ਤੇ ਮਾਡਲ ਹੈਗਾ ਬਈ ਇਹ ਦੋ ਹਜ਼ਾਰ ਦੋ ਮਾਡਲ ਹੈਗਾ।
ਦੋ ਹਜ਼ਾਰ ਦੋ ਜੀ।
ਰੇਟ ਸੁਣ ਕੇ ਜਾਇਓ ਮਿੱਤਰੋ, ਮੈਂ ਕਹਿ ਸਕਦਾਂਗਾ ਵੀ ਜਿਵੇਂ ਸਾਰੀ ਮੰਡੀ ਘੁੰਮ ਕੇ ਆ ਜਾਣਾ ਬਈ।
ਹਾਂਜੀ, ਇਹ ਇੱਕ ਪਚੱਤਰ ਰੇਟ ਹੈ ਜੀ।
ਠੀਕ ਹੈ ਜੀ।
ਇਹਦਾ ਦੇ ਦਾਂਗੇ ਆਪਾਂ ਇੱਕ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ। ਮੌਕੇ ਤੇ ਮਾਣ ਤਾਣ ਹੋਰ ਹੋ ਜੂਗਾ ਜੀ।
ਠੀਕ ਹੈ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਸਵਾ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਠੀਕ ਆ। ਠੀਕ ਹੈ ਜੀ, ਪਲਟੀਨੇ ਦੇ ਰੇਟ 'ਚ ਹੀ ਆ।
ਪਲਟੀਨੇ ਦੇ ਰੇਟ 'ਚ ਹੀ ਹੈ।
ਠੀਕ, ਕੰਮ ਦੁੱਗਣਾ।
ਕੰਮ ਦੁੱਗਣਾ, ਅਗਲਾ ਹਲ ਪਾ ਸਕਦਾ ਪਲਟੀਨੇ ਦੇ ਪਿੱਛੇ ਕਿਹੜਾ ਹਲ ਪਾ ਲੂਗਾ ਕੋਈ।
ਠੀਕ ਹੈ ਜੀ। ਲੈ ਮਿੱਤਰੋ, ਠੀਕ ਗਾਰੰਟੀ ਆ।
ਫੁੱਲ ਗਾਰੰਟੀ ਇੰਜਨ ਗੇਅਰ ਦੀ ਤਾਂ ਬਾਹਲੇ ਭਲਾ ਦੋ ਘੰਟੇ ਵਾਲੇ, ਤਿੰਨ ਘੰਟੇ ਵਾਲੇ, ਉਸ ਤੋਂ ਬਾਅਦ ਸੌਦਾ ਕਰ ਲੈ ਬੰਦਾ।
ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਾਈ?
ਕਾਪੀ ਕਾਗਜ਼ਾਂ ਦੀ ਇੱਕ ਸੌ ਦਸ ਪਰਸੈਂਟ ਗਾਰੰਟੀ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Talwandi Sabo Tractor Mandi ਤੇ ਖੜੇ ਸੀਗੇ ਬਾਈ ਜਸਵੀਰ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਟਰੈਕਟਰ ਵੀ ਬਈ ਇੰਨੇ ਚੰਗੇ ਰਹਿਣਗੇ, ਇੰਜਨ ਗੇਅਰ ਦੇ ਵੀ ਤੇ ਰੇਟਾਂ ਦੇ ਵੀ। ਆਜੋ ਗੱਲਬਾਤ ਕਰਾਉਣਗੇ। ਸਤਿ ਸ਼੍ਰੀ ਅਕਾਲ ਬਾਈ ਜਸਵੀਰ, ਠੀਕ ਹੋ ਬਾਈ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ।
ਕਿੰਨੇ ਟਰੈਕਟਰ ਨੇ ਬਾਈ ਅੱਜ ਆਪਣੇ ਕੋਲ?
ਅੱਜ ਤਾਂ ਜੀ ਸੱਤ ਅੱਠ ਟਰੈਕਟਰ ਆਪਣੇ ਕੋਲ।
ਠੀਕ ਆ ਬਾਈ ਜੀ, ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਾਈ?
ਕਾਪੀ ਕਾਗਜ਼ਾਂ ਦੀ ਇੱਕ ਸੌ ਦਸ ਪਰਸੈਂਟ ਗਾਰੰਟੀ ਹੈ।
ਸੌ ਨਹੀਂ, ਇੱਕ ਸੌ ਦਸ ਪਰਸੈਂਟ ਗਾਰੰਟੀ ਹੈਗੀ।
ਹਾਂਜੀ ਹਾਂ,
ਲੈ ਮਿੱਤਰੋ, ਫੁੱਲ ਗਾਰੰਟੀ ਵਾਲੇ ਟਰੈਕਟਰ ਮਿਲਣਗੇ ਬਾਈ। ਇੰਜਨ ਗੇਅਰ ਦਾ
ਕਾਗਜ਼ਾਂ ਦੀ ਵੀ ਫੁੱਲ ਗਾਰੰਟੀ ਹੈ ਤੇ ਟਰੈਕਟਰ ਦੀ ਵੀ ਆਪਣੇ ਕੋਲੇ ਫੁੱਲ ਗਾਰੰਟੀ ਮਿਲੂਗੀ।
ਠੀਕ ਹੈ, ਜਿਹੜੀ ਚੀਜ਼ ਹੋਈ ਦੱਸ ਕੇ ਦੇਵਾਂਗੇ, ਠੀਕ ਹੈ ਨਾ ਬਾਈ?
ਹਾਂ, ਟਰੈਕਟਰਾਂ ਤੇ ਲੋਨ ਵੀ ਕਰਵਾ ਦਿੰਨੇ ਆ ਜੀ।
ਓਕੇ ਜੀ,
ਹਾਂ, ਪਿੰਡ ਆਪਣਾ ਨਾਗੋਕੇ ਸਰਸੇ ਕੋਲੇ।
ਠੀਕ ਆ ਬਾਈ ਜੀ।
ਤੇ ਟਰੈਕਟਰ ਆਪਣੇ ਕੋਲੇ ਹੁੰਦੇ ਆ ਹਰਿਆਣਾ ਨੰਬਰ, ਪੰਜਾਬ ਨੰਬਰ।
ਓਕੇ ਜੀ,
ਐਨਓਸੀ ਆਪਾਂ ਕਢਾ ਦਾਂਗੇ ਹਰਿਆਣਾ ਨੰਬਰ ਦੀ।
ਠੀਕ ਹੈ ਜੀ,
ਦਸ ਹਜ਼ਾਰ ਰੁਪਿਆ ਲੱਗਦਾ ਜੀ, ਸਣੇ ਨਾਂ ਤੇ ਸਣੇ ਨੰਬਰ ਮਿਲ ਜਾਂਦਾ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ,
ਵੀ ਮਤਲਬ ਐਨਓਸੀ ਦੇ ਖਰਚਾ ਤੁਹਾਡਾ ਬਈ ਹੈ
ਐਨਓਸੀ ਦਾ ਖਰਚਾ ਸਾਡਾ, ਬੀਮਾ ਤਾਂ ਜੀ ਪੰਜਾਬ ਦਾ ਵੀ ਕਰਾਉਣਾ ਪੈਂਦਾ ਜੀ ਤੇ ਹਰਿਆਣੇ ਦਾ ਵੀ ਕਰਾਉਣਾ ਪੈਂਦਾ, ਉਹ ਚਾਰ ਹਜ਼ਾਰ ਰੁਪਿਆ ਲੱਗਦਾ ਜੀ, ਉਹ ਮਾਲਕ ਦਾ ਹੋਊ।
ਤੇ ਬੀਮੇ ਦਾ ਖਰਚਾ ਅਗਲੇ ਦਾ। ਠੀਕ ਹੈ ਜੀ, ਓਕੇ, ਠੀਕ ਹੈ ਬਾਈ ਜੀ, ਉਹ ਮਾਲਕ ਦਾ ਹੋਊਗਾ ਨਾ ਬਾਈ। ਠੀਕ ਹੈ ਬਾਈ ਜੀ। ਸਭ ਤੋਂ ਪਹਿਲਾਂ ਵੀ ਫਾਰਮ ਟਰੈਕ ਦਿਖਾਉਣਗੇ ਪੈਂਤੀ ਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਮੁੰਡਿਆ, ਕੰਡੀਸ਼ਨ ਚੈੱਕ ਕਰੋ ਮਿੱਤਰੋ। ਟਾਇਰ ਦੱਸੋ ਬਈ ਕਿੰਨੇ ਪੈਸੇ ਨੇ ਇਹਦੇ?
ਟਾਇਰ ਅਗਲੇ ਤਾਂ ਜੀ ਪੈਂਤੀ ਚਾਲੀ ਪੈਸੇ ਆ, ਪਿਛਲੇ ਸੱਤਰ ਤੋਂ ਪਚੱਤਰ ਪੈਸੇ ਪਏ ਆ।
ਠੀਕ ਹੈ ਜੀ, ਬਾਰਾਂ ਦੇ ਟਾਇਰਾਂ ਚ ਹੈਗਾ।
ਬਾਰਾਂ ਦੇ ਟਾਇਰ ਆ।
ਠੀਕ ਹੈ, ਲੈ ਮਿੱਤਰੋ ਕੰਡੀਸ਼ਨ ਚੈੱਕ ਕਰੋ।
ਸਾਰਾ ਟਰੈਕਟਰ ਰੀਜਨਲ ਹੈ ਜੀ,
ਸਾਰਾ ਟਰੈਕਟਰ ਫਰੰਟ ਤੋਂ ਲੈ ਕੇ ਬੈਕ ਤੱਕ ਬਾਈ ਕਹਿੰਦਾ ਸਾਰਾ ਓਰੀਜਨਲ ਟਰੈਕਟਰ ਹੈਗਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ, ਆਪਣੇ ਰਿਸ਼ਤੇਦਾਰਾਂ ਤੋਂ ਲਿਆਂਦਾ ਜੀ।
ਓਕੇ ਬਾਈ, ਬੈਟਰੀ ਪੱਖੋਂ ਕਿਵੇਂ ਹੈ ਬਾਈ?
ਬਾ ਓਕੇ ਜੀ, ਓਕੇ, ਸੈਲਫ ਸਟਾਰਟ ਮਿਲੂਗਾ ਜੀ।
ਠੀਕ ਹੈ, ਲੈ ਮਿੱਤਰੋ ਸੈਲਫ ਸਟਾਰਟ ਤੁਹਾਨੂੰ ਟਰੈਕਟਰ ਮਿਲੂਗਾ। ਤੇ ਮਾਡਲ ਹੈਗਾ ਬਾਈ ਇਹ ਦੋ ਹਜ਼ਾਰ ਦੋ ਮਾਡਲ ਹੈਗਾ।
ਦੋ ਹਜ਼ਾਰ ਦੋ ਜੀ।
ਰੇਟ ਸੁਣ ਕੇ ਜਾਇਓ ਮਿੱਤਰੋ, ਮੈਂ ਕਹਿ ਸਕਦਾਂਗਾ ਵੀ ਜਿਵੇਂ ਸਾਰੀ ਮੰਡੀ ਘੁੰਮ ਕੇ ਆ ਜਾਣਾ ਬਾਈ।
ਹਾਂਜੀ ਹਾਂਜੀ।
ਰੇਟ ਇੱਕ ਲੱਖ ਛਿਆਲੀ ਹਜ਼ਾਰ ਦੇਣਾ। ਜੱਸ ਨੂੰ ਕਿੰਨੇ ਦਾ ਹੈਗਾ?
ਇਹ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੀਹ ਹਜ਼ਾਰ ਦਾ।
ਇੱਕ ਲੱਖ ਤੀਹ ਹਜ਼ਾਰ ਜੱਸ ਨੂੰ ਹੀ ਆ।
ਹਾਂਜੀ, ਯੈਸ ਨੋ ਜੀ।
ਠੀਕ ਹੈ, ਲੈ ਮਿੱਤਰੋ ਜੱਸ ਨੂੰ।
ਮੌਕੇ ਤੇ ਮਾਨਤਾਨ ਬਾਹਲਾ ਨਹੀਂ ਹੁੰਦਾ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਬਈ, ਮਤਲਬ ਤੇਲ ਖਰਚਾ ਮਾੜਾ ਮੋਟਾ ਦੇ ਕੇ ਤੋਰੋਗੇ।
ਹਾਂ ਹਾਂ
ਇੱਕ ਲੱਖ ਤੀਹ ਹਜ਼ਾਰ ਦਾ ਜੱਸ ਨੋ ਬਾਈ ਜੀ, ਮਤਲਬ ਪੈਂਤੀ ਪੈਂਤੀ ਦਾ ਸੱਤ ਸੌ ਪੈਂਤੀ ਲਾ ਲਿਆ ਨਾ ਬਾਈ ਜੀ, ਚਾਹੇ ਆ ਲੈ ਲਿਓ ਫਾਰਮ ਟਰੈਕ।
ਹਾਂ ਹਾਂ ਹਾਂ।
ਅੱਗੇ ਫਾਰਮ ਟਰੈਕ ਸੱਠ ਦਾ ਆ ਗਿਆ ਮਿੱਤਰੋ, ਇਹਦਾ ਰੇਟ ਵੀ ਸੁਣ ਕੇ।
ਉਹ ਤਾਂ ਨਾਲੇ ਛੇ ਝਿਰੀ ਹੈ ਜੀ ਉਹ।
ਛੇ ਚ ਹੈਗਾ।
ਹਾਂ, ਸੱਤ ਸੌ ਪੈਂਤੀ ਤਾਂ ਇੱਕੀ ਝਿਰੀ ਆਉਂਦਾ, ਇਹ ਤੇ ਭਲਾਂ ਦੀ ਕਿਸੇ ਤੇ ਮਰਜ਼ੀ ਜੋੜੋ ਜੀ ਕੋਈ।
ਠੀਕ ਹੈ, ਠੀਕ ਹੈ ਜੀ, ਜ਼ੋਰ ਵੀ ਵੱਧ ਮਾਰਦਾ ਗਾ।
ਹਾਂ, ਜ਼ੋਰ ਵੀ ਵੱਧ ਮਾਰਦਾ।
ਇਹ ਸੱਠ ਆ ਗਿਆ ਬਈ ਫਾਰਮ ਟਰੈਕ,
ਇਹ ਜੀ ਦੋ ਹਜ਼ਾਰ ਸਤਾਨਵੇਂ ਮਾਡਲ ਹੈ, ਅਗਲੇ ਟਾਇਰ ਨਵੇਂ ਹੈ ਜੀ, ਮਗਰਲੇ ਸੱਤਰ ਤੋਂ ਪਚੱਤਰ, ਪੰਜਾਬ ਦਾ ਨੰਬਰ ਹੈ।
ਸਤਾਨਵੇਂ ਮਾਡਲ ਹੈਗਾ। ਓਕੇ, ਠੀਕ ਹੈ, ਲੈ ਮਿੱਤਰੋ ਪੰਜਾਬ ਦਾ।
ਡਿਸਟ੍ਰੀਬਿਊਟਰ ਵੀ ਲੱਗਿਆ ਟਰੈਕਟਰ ਤੇ,
ਠੀਕ ਹੈ, ਲੈ ਮਿੱਤਰੋ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਹੈਗਾ। ਕੰਡੀਸ਼ਨ ਦਾ ਟਰੈਕਟਰ ਪੂਰਾ ਫੁੱਲ ਬਣਾ ਕੇ ਚੰਗਾ ਹੈਗਾ ਬਾਈ। ਤੇ ਇੰਜਨ ਗੇਅਰ ਦਾ ਬਾਈ ਕਿਵੇਂ ਆ?
ਫੁੱਲ ਗਾਰੰਟੀ ਹੈ ਜੀ ਇੰਜਨ ਗੇਅਰ ਦੀ।
ਠੀਕ ਹੈ ਜੀ, ਲੈ ਮਿੱਤਰੋ ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ ਹੈਗੀ।
ਇਹ ਤਾਂ ਆਪਾਂ ਘਰੇ ਹੀ ਵਾਹੁਣੇ ਆ ਜੀ ਬਾਣਾ, ਆਹ ਦੇਖੋ।
ਓਕੇ ਬਾਈ, ਠੀਕ ਹੈ, ਲੈ ਮਿੱਤਰੋ ਦੇਖ ਸਕਦੇ ਹੋ, ਧੋਤਾ ਨਹੀਂ ਹੈਗਾ।
ਹਾਂ ਹਾਂ, ਧੋਤਾ ਵੀ ਨਹੀਂ।
ਠੀਕ ਆ ਬਾਈ, ਰੇਟ ਰਹੂਗਾ ਬਾਈ ਜਸਵੀਰ ਇਹਦਾ?
ਇਹ ਇੱਕ ਪਚੱਤਰ ਰੇਟ ਹੈ ਜੀ ਇਹਦਾ, ਦੇ ਦਾਂਗੇ ਆਪਾਂ ਇੱਕ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ, ਮੌਕੇ ਤੇ ਮਾਣ ਤਾਣ ਹੋਰ ਹੋ ਜੂਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਸਿਰਫ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂ, ਮਤਲਬ ਕਹਿ ਸਕਦੇ ਬਈ ਤਿੰਨ ਲੱਖ ਦੇ ਵਿੱਚ ਦੋ ਟਰੈਕਟਰ ਘੱਟ ਹੀ ਹੋ ਜਾਣਗੇ। ਤੇ ਅੱਗੇ ਆ ਗਿਆ ਬਈ ਸੋਨਾਲੀਕਾ ਡੀ I ਪੈਂਤੀ ਦਾ, ਇਹ ਮਾਡਲ ਬਈ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਚਾਰੇ ਟਾਇਰ ਨਵੇਂ ਆ।
ਠੀਕ, ਪਹਿਲਾਂ ਕੰਡੀਸ਼ਨ ਦੱਸ ਬਈ ਇਹਦੀ।
ਕੰਡੀਸ਼ਨ ਇੱਥੋਂ ਕੱਲਾ ਬੈਂਪਰ ਰੰਗ ਹੈ ਜੀ, ਹੋਰ ਸਾਰਾ ਟਰੈਕਟਰ ਓਰੀਜਨਲ, ਆਪਣਾ ਏਜੰਸੀ ਲੈ ਜੀ ਅਗਲਾ।
ਓਕੇ ਜੀ, ਠੀਕ ਹੈ ਜੀ। ਸ਼ੋ ਐਂ ਲੱਗਦੀ ਹੈ ਨਾ ਬਈ ਜਿਵੇਂ ਇੱਕੀ ਬਾਈ ਮਾਡਲ ਦਿੰਦੇ ਆ ਨਾ।
ਹਾਂ, ਇੱਕੀ ਬਾਈ ਮਾਡਲ ਦੀ ਟਰੈਕਟਰ ਹੀ ਬਾਹਲਾ ਸੋਹਣਾ ਜੀ,
ਠੀਕ ਆ ਬਈ, ਸਾਦੀ ਕਟਾਈ ਦੇ ਵਿੱਚ ਆ ਨਾ ਬਈ।
ਸਾਦੀ ਕਟਾਈ ਹੈ ਜੀ,
ਠੀਕ ਹੈ ਜੀ, ਤੇਰਾਂ ਦੇ ਬੈਕ ਟਾਇਰ ਨੇ ਕਿ ਮਿੱਤਰੋ, ਕੰਡੀਸ਼ਨ ਟਰੈਕਟਰ ਦੀ ਚੈੱਕ।
ਟਾਇਰ ਨਵੇਂ ਆ ਜੀ ਬਿਲਕੁਲ।
ਓਕੇ ਬਈ, ਤੇਰਾਂ ਦੇ ਟਾਇਰ ਆ ਬਈ ਜਮਾ ਨਵੇਂ। ਆ ਚੈੱਕ ਕਰੋ ਬਈ, ਟਰੈਕਟਰ ਫੁੱਲ ਕੋਕਾ ਤੇ ਫੁੱਲ ਨਵਾਂ, ਇੰਜਨ ਗੇਅਰ ਦਾ ਵੀ ਓਕੇ ਆ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਬਾਹ ਕੇ ਤਸੱਲੀ ਕਰਕੇ ਬੰਦਾ ਫੇਰ ਲੈ ਕੇ ਜਾਵੇ ਭਲਾਂ ਦੀ।
ਰੇਟ ਰੂਪੀ ਇਹਦਾ?
ਰੇਟ ਤਿੰਨ ਲੱਖ ਪੰਦਰਾਂ ਹਜ਼ਾਰ ਹੈ ਜੀ, ਟਰੈਕਟਰ ਦਾ ਸੌਦਾ ਜੀ ਦੋ ਲੱਖ ਪਚਾਨਵੇਂ ਹਜ਼ਾਰ ਦਾ।
ਠੀਕ ਹੈ ਜੀ ਮਿੱਤਰੋ, ਦੋ ਲੱਖ ਪਚਾਨਵੇਂ ਹਜ਼ਾਰ ਦਾ। ਤੇ ਅਗਲਾ ਇਹ ਆ ਗਿਆ ਬਈ ਦੋ ਸੌ ਇਕਤਾਲੀ।
ਅੱਛਾ, ਫਸਟ ਪਾਰਟੀ ਦਾ ਟਰੈਕਟਰ, ਸਰਸਾ ਨੰਬਰ ਇਹ ਹੈ ਜੀ।
ਓਕੇ ਬਈ,
ਲੋਨ ਟਰੈਕਟਰ ਉਹ ਤੇ ਵੀ ਹੋ ਜੂ, ਲੋਨ ਇਹ ਤੇ ਵੀ ਕਰਵਾ ਦਾਂ।
ਠੀਕ ਹੈ। ਲੈ ਮਿੱਤਰੋ, ਲੋਨ ਉਹ ਦੋ ਟਰੈਕਟਰ ਤੇ ਉਹਨਾਂ ਦੇ ਨਹੀਂ ਹੋਣਾ ਨਾ ਬਈ।
ਉਹ ਤਾਂ ਫਿਰ ਦੋ ਹਜ਼ਾਰ ਦਸ ਤੋਂ ਥੱਲੇ ਤਾਂ ਕਿਸੇ ਦੇ ਨਹੀਂ ਹੁੰਦਾ ਜੀ।
ਠੀਕ ਆ ਬਈ, ਟਾਇਰ ਬਈ ਇਹਦੇ?
ਚਾਰੇ ਨਵੇਂ ਆ ਜੀ,
ਠੀਕ ਹੈ। ਲੈ ਮਿੱਤਰੋ, ਚੌਕੜਾ ਟਾਇਰ ਦਾ ਜਮਾ ਨਵਾਂ ਗਾ। ਤੇ ਮਾਡਲ ਹੈਗਾ ਬਈ ਇਹ?
ਸੋਲਾਂ ਜੀ।
ਠੀਕ ਹੈ। ਲੈ ਮਿੱਤਰੋ, ਦੋ ਹਜ਼ਾਰ ਸੋਲਾਂ ਮਾਡਲ ਹੈਗਾ, ਕੰਡੀਸ਼ਨ
ਸਾਰਾ ਟਰੈਕਟਰ ਓਰੀਜਨਲ ਫਸਟ ਪਾਰਟੀ ਦਾ ਟਰੈਕਟਰ ਹੈ ਜੀ,
ਠੀਕ ਆ ਬਾਈ ਜੀ। ਬਾਕੀ ਚੈੱਕ ਕਰ ਸਕਦੇ ਹੋ ਵੀ ਫਸਟ ਕੁਆਲਿਟੀ ਦਾ ਟਰੈਕਟਰ, ਛਤਰੀ ਬਈ ਇਹਦੇ ਨਾਲ ਮਿਲ ਜੂ?
ਛਤਰੀ ਨਹੀਂ ਮਿਲਦੀ।
ਠੀਕ ਆ ਬਾਈ, ਰੇਟ ਬਈ ਇਹਦਾ?
ਰੇਟ ਜੀ ਦੋ ਲੱਖ ਸੱਠ ਹਜ਼ਾਰ, ਦੋ ਚਾਲੀ ਦਾ ਇਹਦਾ ਸੌਦਾ ਜੀ।
ਠੀਕ ਹੈ, ਦੋ ਲੱਖ ਚਾਲੀ ਹਜ਼ਾਰ ਦਾ। ਤੇ ਅਗਲਾ ਵੀ ਮਿੱਤਰੋ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਦਾ, ਇਹ ਮਾਡਲ ਜੀ?
ਇਹ ਮਾਡਲ ਦੋ ਹਜ਼ਾਰ ਚੌਦਾਂ ਜੀ, ਸਾਰਾ ਟਰੈਕਟਰ ਓਰੀਜਨਲ ਹੈ, ਸੱਤਰ ਤੋਂ ਪਚੱਤਰ ਪੈਸੇ ਚਾਰੇ ਟਾਇਰ ਨਾਲ ਵਧੀਆ ਪਏ, ਦੁਬਾਰ ਤੋਂ ਆ ਜੀ।
ਓਕੇ, ਦੁਬਾਰੇ। ਠੀਕ ਠੀਕ ਆ ਬਾਈ, ਕੰਡੀਸ਼ਨ ਦਾ ਚੰਗਾ ਪਿਆ ਹੈਗਾ, ਚੌਦਾਂ ਦੇ ਟਾਇਰਾਂ ਚੰਗਾ ਮਿੱਤਰੋ, ਸੱਤ ਸੌ ਪੰਜਾਹ ਦਾ।
ਸਰਸਾ ਨੰਬਰ ਹੈ, ਲੋਨ ਇਹ ਤੇ ਵੀ ਹੋ ਜੂ।
ਠੀਕ ਹੈ ਜੀ। ਲਓ ਮਿੱਤਰੋ, ਲੋਨ ਇਹ ਤੇ ਵੀ ਹੋ ਜਾਊਗਾ, ਹਰਿਆਣਾ ਨੰਬਰ ਚ ਹੈਗਾ। ਬਾਕੀ ਬਈ ਤੁਹਾਡੇ ਸਿਵਲ ਦੇ ਡਿਪੈਂਡ ਹੈਗਾ, ਥੋੜੇ ਪੈਸੇ 'ਚ ਵੀ ਮਿੱਤਰੋ ਟਰੈਕਟਰ ਤੁਸੀਂ ਲਿਜਾ ਸਕਦੇ ਹੋਗੇ। ਇਹਦਾ ਰੇਟ ਬਈ ਜਸਵੀਰ?
ਇਹਦਾ ਚਾਰ ਲੱਖ ਪੱਚੀ ਹਜ਼ਾਰ ਹੈ ਜੀ, ਚਾਰ ਦਸ ਦਾ ਇਹਦਾ ਸੌਦਾ ਜੀ।
ਠੀਕ ਹੈ, ਚਾਰ ਲੱਖ ਦਸ ਹਜ਼ਾਰ ਦਾ। ਤੇ ਅਗਲਾ ਫਾਰਮ ਟਰੈਕ ਹਰਿਆਣਾ ਨੰਬਰ 'ਚ ਬਈ?
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਟਾਇਰ ਇਹਦੇ ਨਵੇਂ ਹੈ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ, ਫੁੱਲ ਟੌਪ ਮਾਡਲ ਹੈ ਜੀ, ਸੁਪਰ ਮੈਕਸ ਟਰੈਕਟਰ ਹੈ।
ਠੀਕ ਹੈ ਜੀ, ਓਕੇ, ਠੀਕ ਹੈ ਜੀ। ਲੈ ਮਿੱਤਰੋ, ਫੁੱਲ ਟੌਪ ਮਾਡਲ ਹੈਗਾ, ਕੰਡੀਸ਼ਨ ਦਾ ਚੰਗਾ ਹੈਗਾ ਵੀ ਟਰੈਕਟਰ। ਤੇ ਮਗਰਾਟ ਬਈ ਦੁਬਾਰੇ ਲੱਗੇ ਹੋਏ ਨੇ ਨਾ?
ਮਗਾੜ ਨਵੇਂ ਲਾਏ ਆ ਜੀ।
ਠੀਕ ਹੈ। ਲੈ ਮਿੱਤਰੋ, ਮਗਰਾਟ ਤੁਸੀਂ ਦੇਖ ਸਕਦੇ ਹੋ ਕਿ ਬਈ ਨਵੇਂ ਲਾਏ ਹੋਏ ਨੇ, ਕੰਪਨੀ ਚ ਲੈ ਕੇ ਲਾਏ ਨੇ ਬਈ ਨਾ ਬਈ।
ਹਾਂ ਹਾਂ, ਏਜੰਸੀ ਚੋਂ ਜੀ,
ਓਕੇ ਬਾਈ, ਇੰਜਨ ਗੀਅਰ ਦੀ ਫੁੱਲ ਬਟਾ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਇੰਜਨ ਗੇਅਰ ਦੀ ਤਾਂ ਬਾਹਲੇ ਭਲਾ ਦੋ ਘੰਟੇ ਵਾਲੇ ਤਿੰਨ ਘੰਟੇ ਵਾਲੇ, ਉਦੋਂ ਬਾਅਦ ਸੌਦਾ ਕਰ ਲੈ ਬੰਦਾ।
ਠੀਕ ਆ, ਰੇਟ ਬਈ?
ਰੇਟ ਤਾਂ ਜੀ ਇਹਦਾ ਤਿੰਨ ਪਚੱਤਰ ਹੈ ਜੀ, ਸਾਢੇ ਤਿੰਨ ਦਾ ਇਹਦਾ ਸੌਦਾ ਜੀ।
ਓਕੇ, ਠੀਕ ਹੈ। ਲੈ ਮਿੱਤਰੋ, ਸਾਢੇ ਤਿੰਨ ਲੱਖ ਦਾ ਇਹ ਮਿਲ ਜੂਗਾ। ਚੁਤਾਲੀ ਆ ਗਿਆ ਮਿੱਤਰੋ ਐਕਸ ਟੀ ਸਵਰਾਜ ਅੱਠ ਸੌ ਪਚਵੰਜਾ ਦੇ ਇੰਜਨ ਵਾਲਾ ਨਾ ਬਈ।
ਹਾਂ, ਟਾਇਰ ਇਹਦੇ ਚਾਰੇ ਨਾਲ ਦੇ ਆ ਜੀ, ਅਠਾਰਾਂ ਸੌ ਘੰਟਾ ਰੀਜਨ ਨਾਲ ਚੱਲਿਆ,
ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਮਿੱਤਰੋ। ਓਕੇ ਜੀ। ਲੈ ਮਿੱਤਰੋ, ਅਠਾਰਾਂ ਸੌ ਕਿ ਬਾਰਾਂ ਸੌ ਵੀਰੇ?
ਅਠਾਰਾਂ ਸੌ ਅਠਾਰਾਂ ਸੌ
ਠੀਕ ਆ ਬਾਈ, ਇੰਜਨ ਗੇਅਰ ਦਾ ਰਮਾ ਹੋਇਆ।
ਫੁੱਲ ਗਾਰੰਟੀ ਹੈ ਜੀ। ਹਾਂ ਹਾਂ,
ਠੀਕ ਆ। ਲੈ ਮਿੱਤਰੋ, ਟਰੈਕਟਰ ਦੇਖ ਸਕਦੇ ਹੋਗੇ, ਕੁੱਲ ਮਿਲਾ ਕੇ ਇਹ ਵੀ ਕਹਿ ਸਕਦਾ ਕਿ ਚੰਗਾ ਟਰੈਕਟਰ ਆ। ਹੋਰ
ਇੱਕ ਇਹਦੇ ਨਾਲ ਦਾ ਪੰਜਾਬ ਨੰਬਰ ਵੀ ਖੜਾ ਆਪਣੇ ਕੋਲੇ, ਉਹ ਤੇਈ ਮਾਡਲ ਹੈ, ਉਹ ਪੀ ਵੀ ਇਕੱਤੀ ਮਾਨਸਾ ਦਾ।
ਓਕੇ ਬਾਈ, ਉਹ ਤੇਈ ਮਾਡਲ ਹੈਗਾ। ਠੀਕ ਠੀਕ ਆ ਬਾਈ, ਇੱਕੀ ਪਲੱਸ ਬਾਈ ਮਾਡਲ ਆ।
ਹਾਂ, ਇਹਦਾ ਪੰਜ ਪਚਾਸੀ, ਸਾਢੇ ਪੰਜ ਦਾ ਇਹਦਾ ਸੌਦਾ, ਸਾਢੇ ਪੰਜ ਦਾ ਹੀ ਉਹਦਾ ਹੋਊਗਾ।
ਇਹਦਾ ਰੇਟ ਬਾਈ? ਠੀਕ ਆ ਜੀ। ਲੈ ਮਿੱਤਰੋ, ਪੰਜ ਲੱਖ ਪਚਾਸੀ ਹਜ਼ਾਰ, ਪੈਂਤੀ ਹਜ਼ਾਰ ਰੁਪਇਆ ਇਹ ਚੋਂ ਡਿਸਕਾਊਂਟ ਆ ਗਿਆ। ਅਗਲਾ ਆ ਗਿਆ ਬਈ ਪੰਤਾਲੀ ਦਾ, ਬਹੁਤ ਘੱਟ ਮਿਲਣ ਵਾਲਾ ਨਾ ਬਈ, ਕਹਿ ਸਕਦੇ ਆਂਗੇ ਬਿੱਡੀ ਸ਼ੋਅ ਦੇ ਵਿੱਚ।
ਹਾਂਜੀ,
ਤੇ ਇਹ ਮਾਡਲ ਬਈ?
ਦੋ ਹਜ਼ਾਰ ਬਾਰਾਂ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈਗਾ, ਕੋਕਾ ਪੀਸ ਕਹਿ ਸਕਦੇ ਨਾ ਬਈ। ਸੋ ਸੋ ਦੇਖੋ ਮਿੱਤਰੋ, ਰੰਗ ਦੇਖੋ ਸੋ ਦਾ, ਘੱਟੋ ਘੱਟ ਸਤਾਰਾਂ ਅਠਾਰਾਂ ਮਾਡਲ ਵਰਗੀ ਕੰਡੀਸ਼ਨ ਪਈ ਆ। ਟਾਇਰ ਬਈ ਇਹਦੇ?
ਹਾਂਜੀ, ਟਾਇਰ ਸੱਤਰ ਤੋਂ ਪਚੱਤਰ ਪੈਸੇ ਪਏ ਆ ਜੀ।
ਟਾਇਰ ਠੀਕ ਹੈ ਜੀ। ਲੈ ਮਿੱਤਰੋ ਸੱਤ, ਠੀਕ ਹੈ ਜੀ, ਘੱਟ ਨਹੀਂ ਹੈਗੇ, ਵੱਧ ਨੇ ਹੈਗੇ।
ਵੱਧ ਭਲਾਂ ਦੀ ਹੁਣ ਘੱਟ ਹੈ ਨਹੀਂ ਜੀ।
ਠੀਕ ਹੈ ਬਈ, ਡਬਲ ਡਿਸਟ੍ਰੀਬਿਊਟਰ ਹੈਗਾ ਨਾ ਬਈ।
ਹਾਂਜੀ।
ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਚੌਦਾਂ ਦੇ ਟਾਇਰਾਂ 'ਚ ਆ। ਇਹਦਾ ਰੇਟ ਬਈ?
ਇਹਦਾ ਰੇਟ ਤਿੰਨ ਲੱਖ ਸੱਠ ਹਜ਼ਾਰ, ਤਿੰਨ ਲੱਖ ਚਾਲੀ ਹਜ਼ਾਰ ਦਾ ਇਹਦਾ ਸੌਦਾ ਜੀ।
ਠੀਕ ਆ ਜੀ। ਤੇ ਅਗਲਾ ਚਾਲੀ ਦਾ ਬਈ ਸੋਨਾਲੀਕਾ, ਆਹ ਚੈੱਕ ਕਰੋ ਮਿੱਤਰੋ।
ਇਹ ਰਾਜਸਥਾਨ ਨੰਬਰ ਹੈ ਜੀ।
ਠੀਕ ਹੈ ਜੀ। ਇੱਕ ਵੀਰ ਦਾ ਫੋਨ ਆਇਆ ਸੀ, ਕਹਿੰਦਾ ਬਈ ਸੱਤ ਸੌ ਚਾਲੀ ਦਾ ਸੋਨਾਲੀਕਾ ਉਹ ਵੀਰ ਕੋਲ ਹੈਗਾ ਸੀ, ਪਰ ਉਹਦੇ ਕੋਲ ਵਿਕ ਗਿਆ ਸੀ। ਠੀਕ ਆ ਬਈ, ਪਰ ਤੁਹਾਨੂੰ ਰੇਟ ਉਹਦੇ ਨਾਲ ਵੀ ਇਹ ਟਰੈਕਟਰ ਦਾ ਵਾਜਬ ਦੇ ਕੇ ਜਾਵਾਂਗੇ। ਸਾਦੀ ਕਟਾਈ ਚ ਆ, ਸਾਦੀ ਕਟਾਈ ਚ ਹੈਗਾ, ਪਲਟੀਨੇ ਵਾਲਾ ਕੰਮ ਆਣਾ ਬਈ ਤੇਲ ਦਾ, ਬਹੁਤ ਜ਼ਿਆਦਾ ਘੱਟ ਖਰਚਾ ਹੈਗਾ ਮਿੱਤਰੋ ਤੇਲ ਦਾ ਇਹਦਾ।
ਸਾਰਾ ਟਰੈਕਟਰ ਰੀਜਨਲ ਹੈ। ਹਾਂ ਹਾਂ, ਪਲਟੀਨੇ ਦੇ ਰੇਟ 'ਚ ਹੀ ਆ ਜੂ।
ਪਲਟੀਨੇ ਦੇ ਰੇਟ ਚ ਆ ਜਾਊਗਾ।
ਔਰ ਇੱਕ ਸਵਾ ਲੱਖ ਦਾ ਟਰੈਕਟਰ ਹੈ ਸਾਰਾ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਸਵਾ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਠੀਕ ਆ, ਠੀਕ ਹੈ ਜੀ, ਪਲਟੀਨੇ ਦੇ ਰੇਟ 'ਚ ਹੀ ਆ।
ਪਲਟੀਨੇ ਦੇ ਰੇਟ 'ਚ ਹੀ ਹੈ, ਕੰਮ ਦੁੱਗਣਾ, ਅਗਲਾ ਹਲ ਪਾ ਸਕਦਾ ਪਲਟੀਨੇ ਦੇ ਪਿੱਛੇ ਕਿਹੜਾ ਹਲ ਪਾ ਲੂਗਾ ਕੋਈ।
ਠੀਕ, ਕੰਮ ਦੁੱਗਣਾ। ਠੀਕ ਹੈ ਜੀ। ਲੈ ਮਿੱਤਰੋ, ਠੀਕ ਆ ਬਾਈ, ਪਲਟੀਨੇ ਦੇ ਰੇਟ 'ਚ ਸੱਤ ਸੌ ਚਾਲੀ ਦਾ ਸੋਨਾਲੀਕਾ। ਅਗਲਾ ਸੋਨਾਲੀਕਾ ਇਹ ਆ ਗਿਆ ਬਈ ਪੈਂਤੀ ਦਾ।
ਇਹ ਡਬਲ ਕਲੱਚ ਆ, ਟਾਇਰ ਨਾਲ ਦੇ ਆ ਮਗਰਲੇ।
ਓਕੇ ਬਈ, ਬੈਕ ਟਾਇਰ ਨਾਲ ਦੇ ਆ, ਫਰੰਟ ਟਾਇਰ ਦੁਬਾਰੇ ਦੇ ਮਿੱਤਰੋ ਹੈਗਾ ਸੱਤਰ ਕੁ ਪੈਸੇ ਨਾ ਬਈ, ਅੱਸੀ ਅੱਸੀ ਪਚਾਸੀ ਪੈਸੇ।
ਹਾਂ, ਨਾ ਨਾ, ਅੱਸੀ ਤੋਂ ਪਚਾਸੀ ਪੈਸੇ।
ਸਾਦੀ ਕਟਾਈ ਚ ਹੈਗਾ ਮਿੱਤਰੋ, ਤੇਰਾਂ ਦੇ ਟਾਇਰਾਂ ਚ ਹੈਗਾ। ਤੇ ਰੇਟ ਰੂਪੀ ਦਾ
ਰੇਟ ਹੈ ਜੀ ਇਹਦਾ ਦੋ ਬਹੱਤਰ ਦੇ ਦਾਂਗੇ, ਇਹ ਦੋ ਦੋ ਪਚਵੰਜਾ ਦਾ ਦੇ ਦਾਂਗੇ।
ਦੇਣਾ? ਠੀਕ ਹੈ ਜੀ। ਲਓ ਮਿੱਤਰੋ, ਦੋ ਲੱਖ ਪਚਵੰਜਾ ਹਜ਼ਾਰ ਦਾ ਮਿੱਤਰੋ ਮਿੱਡੀ ਸੋਨਾ।
ਘਰੇ ਵੀ ਖੜੇ ਹੁੰਦੇ ਆਪਣੇ ਕੋਲੇ ਟਰੈਕਟਰ, ਠੀਕ ਹੈ ਜੀ।
ਠੀਕ ਹੈ ਜੀ,
ਹਾਂ, ਪਿੰਡ ਆਪਣਾ ਨਾਗੋਕੇ, ਲੋਨ ਵੀ ਕਰਾ ਦਾਂਗੇ ਆਪਾਂ ਟਰੈਕਟਰਾਂ।
ਓਕੇ ਬਈ।
ਹਾਂ
ਠੀਕ ਹੈ ਬਈ, ਲੋਨ ਵੀ ਹੋ ਜਾਊਗਾ, ਬਾਕੀ ਬਈ ਤੁਹਾਡੇ ਸਿਬਲ ਤੇ ਡਿਪੈਂਡ ਹੈਗਾ, ਮਤਲਬ ਥੋੜੇ ਪੈਸਿਆਂ 'ਚ ਟਰੈਕਟਰ ਤੁਹਾਨੂੰ ਮਿਲ ਸਕਦਾ ਹੈਗਾ ਨਾ ਬਈ, ਜਿਹਨੇ ਲੈਣਾ।
ਹਾਂ, ਤੇ ਬਾਈ ਫੋਨ ਉਹੀ ਕਰਨ ਜਿਹਨੇ ਟਰੈਕਟਰ ਲੈਣਾ ਹੋਵੇ ਬਾਈ ਬਣ ਕੇ। ਕੰਮਕਾਰ ਹੋਰ ਵੀ ਬਥੇਰੇ ਹੁੰਦੇ ਕਈ ਵਾਰੀ ਉਹੀ।
ਠੀਕ ਆ ਬਈ, ਇੱਕ ਕੰਮ ਨਹੀਂ ਹੁੰਦਾ, ਕਈ ਵਾਰ ਹੁੰਦਾ ਨਾ ਅਗਲੇ ਨੂੰ ਪਹਿਲਾਂ ਟਰੈਕਟਰ ਦਾ ਪੁਆਰ ਹੈਗਾ, ਕਿਉਂਕਿ ਵੀ ਘਰ ਦੀ ਖੇਤੀ ਵੀ ਹੁੰਦੀ, ਘਰ ਦੇ ਕੰਮ ਵੀ ਹੁੰਦੇ ਨੇ ਨਾ ਬਈ।
ਹਾਂ ਹਾਂ ਹਾਂ,
ਠੀਕ ਆ ਬਈ, ਤੇ ਮੋਬਾਈਲ ਨੰਬਰ ਦੱਸ ਦੇ ਬਈ ਜਸਵੀਰ।
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ, ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ।
ਠੀਕ ਆ ਬਈ, ਠੀਕ ਠੀਕ ਆ ਬਈ, ਠੀਕ ਆ ਬਈ ਜਸਵੀਰ, ਗੱਲ ਕਰਕੇ ਬਹੁਤ ਲੱਗਿਆ, ਧੰਨਵਾਦ ਬਈ।
ਠੀਕ ਆ ਬਾਈ, ਧੰਨਵਾਦ ਤੇਰਾ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।